ਮੈਂ ਸੰਬੋਧਿਤ ਹੋ ਰਿਹਾ ਭਗਵੰਤ ਮਾਨ ਨੂੰ ਮੈਂ ਸੰਬੋਧਿਤ ਹੋ ਰਿਹਾ ਵਿੱਤ ਮੰਤਰੀ ਨੂੰ ਆਪਣੀ ਔਕਾਤ ਅੱਜ ਦੇਖੋ ਸਰਵੇ ਹੋਣ ਲੱਗਾ ਸੋ ਸਾਥੀਓ ਪਹਿਲੋ ਹੱਥ ਖੜੇ ਕਰਨਗੇ ਜਿਹੜੇ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਅਸੀਂ ਪਾਰਲੀਮੈਂਟ ਦੇ ਵਿੱਚੋਂ ਵੋਟਾਂ ਪਾਣੀ ਸ਼ਮੂਹਣੇ ਲਿਗਾ ਜੇ ਕੋਈ ਚੰਗਾ ਤੇ ਹੱਥ ਖੜੇ ਕਰੇਗਾ ਇਹ ਚ ਕੋਈ ਸ਼ਰਮ ਦੀ ਗੱਲ ਨਹੀਂ ਕਿਸੇ ਨੂੰ ਕੁਛ ਨਹੀਂ ਉਹਨਾਂ ਦੀ ਔਕਾਤ ਖਾਣੀ ਹੱਥ ਕਰੇ ਕਰੇ ਜਿਹੜੇ ਕਹਿੰਦੇ ਸੀ ਵੋਟਾਂ ਪਾਣੀ ਉਹਨਾਂ ਨੂੰ ਕੋਈ ਤੇ ਖੜਾ ਕਰ ਦਿਓ ਯਾਰ ਆਪਾਂ ਕੋਈ ਤਾਂ ਕਰ ਦੋ ਤਖ਼ਤਾਨ ਤਮਾਨ ਸਾਹਿਬ ਦੇਖ ਲਓ ਇੱਕ ਵੀ ਬੰਦਾ ਨਹੀਂ ਹੱਥ ਖੜਾ ਕਰ ਰਿਹਾ ਜੇ ਇਹਨਾਂ ਦੀ ਰੱਗ ਇਹ ਬੋਲ ਰਹੀ ਹੈ ਤੇ ਪੂਰਾ ਪੰਜਾਬ 13 ਚ ਤੁਹਾਡੀਆਂ ਸਟੇਟਾਂ ਜਿਹੜੀਆਂ ਤੁਹਾਡੀਆਂ ਮੰਨ ਲਓ ਸਿਕਿਉਰਟੀਆਂ ਜਬਤ ਹੋਣੀਆਂ ਤੇ ਜਿਹੜੇ ਸਾਥੀ ਕਹਿੰਦੇ ਆ ਕਿ ਅਸੀਂ ਇਹਨਾਂ ਦੇ ਅਗੇਂਸਟ ਵੋਟ ਪਾਵਾਂਗੇ ABC 'ਚ ਜਿੰਨੂੰ ਮਰਜ਼ੀ ਪਾਵਾਂਗੇ ਪਰ ਇਹਨਾਂ ਨੂੰ ਪਨੀ ਪਾਵੋ ਲੋ ਜੀ ਕੋਈ ਨਹੀਂ ਪਾਰਟੀ ਦੇਖ ਲਓ ਆਹ ਉਹ ਹੱਥ ਖੜੇ ਆ ਜਿਨ੍ਹਾਂ ਨੇ ਵੋਟਾਂ ਤੁਹਾਨੂੰ ਭਰਾਵਾਂ ਤੇ ਸਹਨੇ ਜਿੰਦਾਬਾਦ ਜਿੰਦਾਬਾਦ ਇਹ ਅੱਜ ਸਰਵੇ ਆਪਾਂ ਸਾਰੇ ਪੰਜਾਬ ਚ ਕਰਾਵਾਂਗੇ ਉਹ ਤੁਹਾਨੂੰ ਤੁਹਾਡੀ ਔਕਾਤ ਦਿਖਾਵਾਂਗੇ ਕਿ ਤੁਹਾਡੀ ਕੀ ਔਕਾਤ ਹੈ ਤੁਹਾਡੀ ਦਾ ਜਰਨਾ ਦਾ ਜਿਵੇਂ ਬੁਲਾ ਰਿਆ ਨੇ ਕਿਹਾ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਤੇ ਜਾਣਾ ਪਊਗਾ ਜੇ ਆ ਵੀਡੀਓ ਪੜ ਰਹੀ ਹੈ ਤੁਹਾਨੂੰ ਸ਼ੇਅਰ ਕਰਨੀਆਂ ਪਊਗੀਆਂ ਇੱਕ ਇੱਕ ਆਦਮੀ ਦੀ ਜ਼ਿੰਮੇਵਾਰੀ ਇਹ ਹੋਣੀ ਆ ਕਿ ਮੈਂ 10 ਤੋਂ 50 ਬੰਦਿਆਂ ਤੱਕ ਇਹ ਵੀਡੀਓ ਸ਼ੇਅਰ ਕਰਾਂ ਤੇ ਜੇ ਨਹੀਂ ਕਰ ਸਕਦੇ ਫਿਰ ਜਿੱਤਣ ਦੀ ਆਸ ਨਾ ਰੱਖਿਓ ਫਿਰ ਜਿੱਤਣ ਦੀ ਆਸ